ਨਮਸਕਾਰ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਆ ਆਪ ਸਭ ਠੀਕ ਠਾਕ ਹੋ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇਈ ਅਗਸਤ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। Facebook page Kabaddi update, YouTube channel live Kabaddi update ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਜਿੰਨਾ ਕੁ ਤੁਸੀਂ ਪਿਆਰ ਸਾਨੂੰ ਦੇਈ ਜਾਂਦੇ ਹੋ। ਆਓ ਸ਼ੁਰੂ ਕਰੀਏ ਤੇਈ ਅਗਸਤ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ। ਪਿੰਡ ਬਰਪਾਲ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਮੀਰੀ ਪੀਰੀ ਕਬੱਡੀ ਕਲੱਬ ਢੰਡ ਸਾਢੇ ਛੱਤੀ ਨੰਬਰ ਫਾਸਟ, ਨਗਦ ਰਾਸ਼ੀ plus cup. Team kabaddi club Satlani Sahib ji ਤੀਹ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਪਿੰਡ ਤੂਤ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਮਾਝਾ ਸਾਢੇ ਪੈਂਤੀ ਨੰਬਰ ਫਾਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਸ਼ਹੀਦ ਜੀ ਕਬੱਡੀ ਕਲੱਬ ਕਾਲੇ ਕੇ ਉਤਾੜ ਤੇਤੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰੇ ਸੀ ਰਣਜੀਤ ਸੁੱਗਾ ਤੇ ਹਰਦਿਆਲ ਸੁੱਗਾ। ਪਿੰਡ ਕਰਮੂਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਪਿੰਡ ਜਨੇਰ ਅਠਾਰਾਂ ਨੰਬਰ ਫਾਸਟ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਪਿੰਡ ਭਾਂਗਰ ਸਾਢੇ ਸੋਲਾਂ ਨੰਬਰ ਸੈਕਿੰਡ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਹਰਮਨ ਸਲੀਨਾ, ਬਾਰਾਂ ਰੇਡਾਂ 'ਚੋਂ ਦਸ ਨੰਬਰ। ਬੈਸਟ ਜਾਫੀ ਰਿਹਾ ਕਰਨ ਪੱਖਰਵੱਡ, ਤਿੰਨ ਟੱਚ ਦੋ ਜੱਫੇ। ਬੈਸਟਾਂ ਨੂੰ ਐਲਈਡੀਆਂ ਸੀ। ਇੱਥੇ ਬੁਲਾਰੇ ਸੀ ਗੁਰਚਰਨ ਸਨੇਰ ਤੇ ਮੰਦਰ ਮਿਰਜੇ ਕੇ। ਪਿੰਡ ਮੰਜੂਪੁਰਾ ਚੇਤਨਪੁਰਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਸਾਹਿਬ ਜੀ ਦੇ ਕਬੱਡੀ ਕੱਪ ਦਾ, ਮਾਫੀ ਚਾਹੁੰਦੇ ਆ, ਕਬੱਡੀ ਕੱਪ ਦਾ ਫਾਈਨਲ ਰਿਜ਼ਲਟ ਆ ਜੀ। ਕਬੱਡੀ ਆਲ ਓਪਨ ਦੀਆਂ ਚਾਰ ਟੀਮਾਂ ਸੀਗੀਆਂ ਇੱਥੇ। ਟੀਮ ਬਾਬਾ ਸਾਧੂ ਸਿੰਘ ਜੀ ਕਬੱਡੀ ਕਲੱਬ ਚਵਿੰਡਾ ਸਾਢੇ ਪੱਚੀ ਨੰਬਰ ਫਾਸਟ, ਇਕਾਹਠ ਹਜ਼ਾਰ ਨਗਦ ਪਲੱਸ ਕੱਪ। ਟੀਮ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣ ਪੱਚੀ ਨੰਬਰ ਸੈਕਿੰਡ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਇੱਥੇ ਅਮਰਤ ਲੋਪੋਕੇ, ਛੇ ਰੇਡਾਂ ਛੇ ਨੰਬਰ ਚਵਿੰਡਾ ਵੱਲੋਂ। ਬੈਸਟ ਜਾਫੀ ਰਿਹਾ ਬੱਲਾ ਕਠਿਆਲਾ, ਅਜੈਬ ਮੰਡਿਆਲਾ। ਦੋਵੇਂ ਟੀਮਾਂ ਦੇ ਜੁਆਇੰਟ ਸਨ, ਚਾਰ ਚਾਰ ਜੱਫੇ। ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਨਗਦ। ਇੱਥੇ ਬੁਲਾਰੇ ਸੀ ਵਿਸ਼ਾਲ ਦੁੱਧਾ ਰਾਏ, ਸ਼ਮਸ਼ੇਰ ਠੱਠਾ ਤੇ ਕੁਲਦੀਪ ਥੇੜਾ।
ਪਿੰਡ ਮਸਾਣਾ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਓਪਨ ਦੀਆਂ ਚਾਰ ਟੀਮਾਂ ਸੀਗੀਆਂ। ਟੀਮ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਨਾੜਾਂ ਵਾਲੀ, ਚੌਂਤੀ ਨੰਬਰ ਫਸਟ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਟੀਮ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਪੰਜਾਬ ਲਾਇਨ ਮਾਝਾ ਗੁਰਦਾਸਪੁਰ, ਸਾਢੇ ਵੀਹ ਨੰਬਰ ਸੈਕਿੰਡ, ਇਕਾਹਠ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਇੱਥੇ ਕੱਦਾ ਚਤੌਰਾ, ਅੱਠ ਰੇਡਾਂ ਅੱਠ ਨੰਬਰ ਨਾੜਾਂ ਵਾਲੀ ਵੱਲੋਂ ਜੀ। ਬੈਸਟ ਜਾਫੀ ਰਿਹਾ ਮਲਕੀਤ ਰਾਮ ਰਮਦਾਸ ਅਤੇ ਰਾਣਾ ਬੁੱਢਾ ਥੇ ਤੇ ਕੁਲਦੀਪ, ਤਿੰਨ ਤਿੰਨ ਜੱਫੇ ਨਾੜਾਂ ਵਾਲੀ ਵੱਲੋਂ। ਬੈਸਟਾਂ ਨੂੰ ਕੱਪ ਅਤੇ ਨਗਦ ਰਾਸ਼ੀ ਸੀ। ਪਹਿਲਾ ਸਰਪ੍ਰਾਈਜ਼ ਲਿਖਿਆ ਸੀ, ਰਾਸ਼ੀ ਬੋਲੀ ਨਹੀਂ ਸੀ। ਇੱਥੇ ਬੁਲਾਰੇ ਸੀ ਮਨਜੀਤ ਬੁਲਟ ਤੇ ਸਰਬਜੀਤ ਪ੍ਰਾਚਾ। ਪਿੰਡ ਚੰਨ ਕੋਠੀ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਨੱਬੇ ਕਿਲੋ। ਪਿੰਡ ਬੱਛੋਆਣਾ ਸਾਢੇ ਦਸ ਨੰਬਰ ਫਾਸਟ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਜਾਂਟਲੀ ਇੱਕ ਨੰਬਰ ਸੈਕਿੰਡ, ਇੱਕੀ ਹਜ਼ਾਰ ਨਗਦ ਪਲੱਸ ਕੱਪ। ਪਹਿਲੀ ਰੇਡ ਤੇ ਜਾਂਟਲੀ ਦਾ ਰੇਡਰ ਜ਼ਖਮੀ ਹੋ ਗਿਆ ਸੀ। ਬੈਸਟ ਰੇਡਰ ਰਿਹਾ ਇੱਥੇ ਰਾਜਕੁਮਾਰ ਬੱਛੋਆਣਾ, ਚਾਰ ਰੇਡਾਂ ਚਾਰ ਨੰਬਰ। ਬੈਸਟ ਜਾਫੀ ਰਿਹਾ ਸੰਦੀਪ ਬਾਜਾਖਾਨਾ, ਤਿੰਨ ਟੱਚ ਤਿੰਨ ਜੱਫੇ ਜੁਆਇੰਟ ਮੀਣਾ ਜਖੇਪਲ, ਤਿੰਨ ਟੱਚ ਦੋ ਜੱਫੇ ਬੱਛੋਆਣਾ ਵੱਲੋਂ। ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਨਗਦ ਸੀਗੇ। ਇੱਥੇ ਬੁਲਾਰਾ ਸੀਗਾ ਦੀਪ ਨਥੇਹਾ। ਪਿੰਡ ਰਣਜੀਤਗੜ੍ਹ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਕਬੱਡੀ ਪਚਾਸੀ ਕਿਲੋ। ਪਿੰਡ ਰਾਉਕੇ ਸਾਢੇ ਬਾਰਾਂ ਨੰਬਰ ਫਾਸਟ, ਇੱਕੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਮਾਨਾ ਸਿੰਘ ਵਾਲਾ ਦੋ ਨੰਬਰ ਸੈਕਿੰਡ, ਸਤਾਰਾਂ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਰਾਜਨਾ ਤੇ ਮਣੀ, ਤਿੰਨ ਤਿੰਨ ਸਫਲ ਰੇਡਾਂ। ਬੈਸਟ ਜਾਫੀ ਰਿਹਾ ਕਾਲੀ ਰਾਉਕੇ, ਤਿੰਨ ਟੱਚ ਤਿੰਨ ਜੱਫੇ। ਬੈਸਟਾਂ ਨੂੰ ਪੰਜ ਪੰਜ ਕਿਲੋ ਘਿਓ ਸੀਗਾ ਜੀ। ਇੱਥੇ ਬੁਲਾਰੇ ਸੀਗੇ ਲੱਖਾ ਉਕੰਦ ਵਾਲਾ, ਹਨੀ ਕਾਨਿਆਂ ਵਾਲੀ, ਇੰਡੀਅਨ ਖੋਖਰ। ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਕਬੱਡੀ ਓਪਨ ਤਿੰਨ ਬਾਰੋਂ। ਪਿੰਡ ਘਰਾਚੋ ਸ਼ੰਟੀ ਪੰਦਰਾਂ ਨੰਬਰ ਫਾਸਟ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਧਨੌਰੀ ਹਰਿਆਣਾ ਸਾਢੇ ਸੱਤ ਨੰਬਰ ਸੈਕਿੰਡ, ਇਕੱਤੀ ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਨਹੀਂ ਸੀਗੇ। ਬਿੱਲਾ ਕੁਰੜ ਨੇ ਨੁਕਰੇ ਨੂੰ ਬੰਦ ਕਰ ਦਿੱਤਾ। ਇੱਥੇ ਬੁਲਾਰੇ ਸੀ ਸਤਪਾਲ ਮਾਹੀ ਤੇ ਸੇਵਕ ਸ਼ੇਰਗੜ੍ਹ। ਪਿੰਡ ਘਣੀਏ ਵਾਲਾ, ਜ਼ਿਲ੍ਹਾ ਫਰੀਦਕੋਟ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਕਬੱਡੀ ਪਝੱਤਰ ਕਿਲੋ। ਪਿੰਡ ਘਣੀਆਂ ਵਾਲਾ ਸਾਢੇ ਚੌਦਾਂ ਨੰਬਰ ਫਾਸਟ, ਅਠਾਰਾਂ ਹਜ਼ਾਰ ਨਗਦ ਪਲੱਸ ਕੱਪ। ਪਿੰਡ ਫੂਲ ਨੌ ਨੰਬਰ ਸੈਕਿੰਡ, ਬਾਰਾਂ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਕਾਕਾ ਸੇਖਾਂ, ਬੈਸਟ ਜਾਫੀ ਰਿਹਾ ਜਸ਼ਨ ਭੂੰਦੜ। ਬੈਸਟ ਜੇਤੂ ਟੀਮ ਵੱਲੋਂ ਸੀਗੇ ਜੀ ਆਸ਼ਾ ਬੁੱਟਰ ਵਾਲਾ ਜੱਬ ਵੱਢ ਦਿੰਦਾ ਰਿਜ਼ਲਟ ਦਾ ਬੰਦਾ, ਨਾ ਟੂਰਨਾਮੈਂਟ ਬੁੱਕ ਕਰੇ ਜੇ ਦਿਲ ਨਾਲ ਕੰਮ ਨਹੀਂ ਕਰ ਸਕਦੇ। ਬੈਸਟਾਂ ਨੂੰ ਸਾਈਕਲ ਸੀਗੇ। ਇੱਥੇ ਬੁਲਾਰਾ ਸੀ ਸੁਰਿੰਦਰ ਕੰਗ ਚੂੜ ਚੱਕ।
ਇਹ ਸੀਗੇ ਜੀ ਤੇਈ ਤਰੀਕ ਦੇ ਫਾਈਨਲ ਰਿਜਲਟ। ਜੇਕਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਆਪ ਜੀ ਨੂੰ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰੋ। ਧੰਨਵਾਦ।